ਜਦੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ, ਉਹਨੇ ਅਸਤੀਫਾ ਨਹੀਂ ਦਿੱਤਾ। ਮੈਨੂੰ ਨਹੀਂ ਪਤਾ ਕੌਣ ਕੀ ਕਹਿੰਦਾ ਸੀ। ਉਹਦੀ ਪਾਰਟੀ ਉਹਦੇ ਸਟੈਂਡ ਨਾਲ ਡਟ ਕੇ ਖੜੀ ਸੀ। ਬਾਕੀ ਪਾਰਟੀਆਂ ਚੋਂ ਬਹੁਤੀਆਂ ਮੰਗ ਕਰਦੀਆਂ ਸੀ ਕਿ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ, ਤੇ ਮੈਂ ਖੁਦ ਲਗਾਤਾਰ ਇਹ ਕਹਿੰਦਾ ਰਿਹਾ ਕਿ ਜਦੋਂ ਹੁਣ ਜੇਲ੍ਹ ਵਿੱਚ ਹੀ ਚਲਾ ਗਿਆ ਤੇ ਅਸਤੀਫਾ ਉਹਨੂੰ ਦੇ ਦੇਣਾ ਚਾਹੀਦਾ, ਆਪਣਾ ਕੇਸ ਲੜਨਾ ਚਾਹੀਦਾ।
ਜੀ।
Arvind Kejriwal ਦਾ ਸਟੈਂਡ ਇਹ ਸੀ ਕਿ ਜੇ ਸੰਵਿਧਾਨ ਇਹ ਕਹਿੰਦਾ ਹੋਵੇ ਮੈਨੂੰ ਅਸਤੀਫਾ ਦੇਣਾ ਚਾਹੀਦਾ, ਫਿਰ ਤੇ ਮੈਂ ਦਊਂ, ਨਹੀਂ ਤੇ ਮੈਂ ਨਹੀਂ ਦਿੰਦਾ। ਤੇ ਸੰਵਿਧਾਨ ਵਿੱਚ ਕਿਤੇ ਦਰਜ ਨਹੀਂ ਕਿ ਮੁੱਖ ਮੰਤਰੀ ਫੜਿਆ ਜਾਵੇ ਤੇ ਅਸਤੀਫਾ ਵੀ ਦੇਣਾ ਪਊ। ਉਹਨੇ ਅਸਤੀਫਾ ਨਹੀਂ ਦਿੱਤਾ।
ਜੀ।
ਵਿਚਲੀ ਗੱਲ ਉਹਨੇ ਆਪਣੀ ਜ਼ਮਾਨਤ ਹੋਣ ਤੋਂ, ਜੇਲ੍ਹ ਤੋਂ ਬਾਹਰ ਨਿਕਲਣ ਤੋਂ ਬਾਅਦ ਅੱਜ ਖੁੱਲ੍ਹ ਕੇ ਕਹੀ ਆ। ਉਹ ਕਹਿੰਦਾ ਮੈਨੂੰ ਪਤਾ ਸੀ ਸੰਵਿਧਾਨ ਕੀ ਕਹਿੰਦਾ, ਪਰ ਮੈਂ ਆਪਣੀ ਲੜਾਈ ਨਹੀਂ ਸੀ ਲੜ ਰਿਹਾ। ਮੈਂ ਲੜਾਈ ਇਸ ਗੱਲ ਦੀ ਲੜ ਰਿਹਾ ਸਾਂ ਕਿ ਇੱਕ ਤਾਂ ਸੰਵਿਧਾਨ ਮੈਨੂੰ ਅਧਿਕਾਰ ਦਿੰਦਾ ਕਿ ਮੈਂ ਗ੍ਰਿਫਤਾਰ ਵੀ ਹੋਵਾਂ ਤੇ ਜੇਲ੍ਹ ਦੇ ਵਿੱਚ ਬੈਠਾ ਹੋਵਾਂ, ਇਹ ਮੇਰਾ ਅਸਤੀਫਾ ਨਹੀਂ ਲੈ ਸਕਦੇ, ਮੈਂ ਲੋਕਾਂ ਦਾ ਚੁਣਿਆ ਨੁਮਾਇੰਦਾ। ਦੂਸਰੀ ਗੱਲ ਉਹਨੇ ਆਖੀ ਕਿ ਮੈਂ ਇਸ ਗੱਲ ਦੇ ਨਾਲ ਨਾਲ ਆਪਣੀ ਲੜਾਈ ਨਹੀਂ, ਸਾਰੇ ਦੇਸ਼ ਦੇ ਮੁੱਖ ਮੰਤਰੀਆਂ ਦੀ ਲੜਾਈ ਲੜ ਰਿਹਾ। ਇਹਨਾਂ ਨੇ ਹੇਮੰਤ ਸੋਰੇਨ ਨੂੰ ਗ੍ਰਿਫਤਾਰ ਕੀਤਾ ਔਰ ਲਿਜਾਣ ਤੋਂ ਪਹਿਲਾਂ ਉਹਦਾ ਅਸਤੀਫਾ ਦਵਾਇਆ। ਹੁਣ ਉਹਦੇ ਤੋਂ ਬਾਅਦ ਮਮਤਾ ਬੈਨਰਜੀ ਉੱਤੇ ਕੇਸ ਇਹਨਾਂ ਦਰਜ ਕੀਤੇ, ਇਨਕੁਆਇਰੀ ਚੱਲਦੀ ਪਈ, ਉਹਨੂੰ ਗ੍ਰਿਫਤਾਰ ਕਰਨਗੇ। ਇਹਨਾਂ ਨੇ ਕਰਨਾਟਕਾ ਦੇ ਮੁੱਖ ਮੰਤਰੀ ਦੇ ਖਿਲਾਫ ਕੇਸ ਤਿਆਰ ਕੀਤੇ ਪਏ, ਉਹਨੂੰ ਗ੍ਰਿਫਤਾਰ ਕਰ ਸਕਦੇ। ਉਹਨੇ ਦੱਸਿਆ ਕਿ ਇੱਕ ਇੱਕ ਕਰਕੇ ਸਾਰਿਆਂ ਦੇ ਖਿਲਾਫ ਇਹ ਇਸ ਤਰ੍ਹਾਂ ਦੇ ਰੱਸੇ ਵੱਟਦੇ ਪਏ ਆ ਕਿ ਉਹਨਾਂ ਸਾਰਿਆਂ ਨੂੰ ਫੜ ਕੇ ਜੇਲ੍ਹ 'ਚ ਦੇ ਦਿੱਤਾ ਜਾਵੇ। ਹੁਣ ਇਹ ਜਿਹੜੀ ਗੱਲ ਸੀ, ਉਹ ਕਹਿੰਦਾ ਮੈਂ ਇਹ ਦੱਸਣਾ ਚਾਹੁੰਦਾ ਸਾਂ ਕਿ ਇਹ ਕੋਈ ਜ਼ਰੂਰੀ ਨਹੀਂ ਤੇ ਤੁਸੀਂ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਓ ਤੇ ਉਹਨਾਂ ਦਾ ਅਸਤੀਫਾ ਤੁਸੀਂ ਨਹੀਂ ਮੰਗ ਸਕਦੇ। ਅੱਛਾ, ਇਹ ਜਦੋਂ ਉਹਨੇ ਸਾਰੀ ਗੱਲ ਜਿਹੜੇ ਢੰਗ ਨਾਲ ਪੇਸ਼ ਕੀਤੀ ਆ, ਇਹਨੂੰ ਕੱਟਣ ਦੀ ਕਿਸੇ ਕੋਲ ਕੋਈ ਦਲੀਲ ਹੈ ਨਹੀਂ। ਉਹਨਾਂ ਨੇ ਵੀ ਆਖਿਆ ਕਿ ਲੜਾਈ ਮੇਰੀ ਨਹੀਂ, ਦੂਜਿਆਂ ਦੀ ਲੜਦਾ ਪਿਆ, ਦੂਜਿਆਂ ਨੂੰ ਵੀ ਸਮਝ ਆ ਜਾਏਗੀ ਕਿ ਇੰਨਾ ਚਿਰ ਉੱਥੇ ਕੀ ਕਰਦਾ ਸੀ। ਅਗਲਾ ਸਵਾਲ ਆ ਜਾਂਦਾ ਕਿ ਉਹਨੇ ਅਸਤੀਫਾ ਦੇਣ ਦਾ ਐਲਾਨ ਕੀਤਾ। ਮੈਂ ਇਸ ਐਲਾਨ ਉਹਦੇ ਨਾਲ ਕਾਫੀ ਹੱਦ ਤੱਕ ਸਹਿਮਤ ਹਾਂ। ਉਹ ਜੇਲ੍ਹ ਤੋਂ ਹੋ ਕੇ ਆਇਆ, ਜੇਲ੍ਹ ਵਿੱਚ ਉਹਨੂੰ ਜਿਸ ਤਰ੍ਹਾਂ ਫੜ ਕੇ ਗ੍ਰਿਫਤਾਰ ਕਰਕੇ ਭੇਜਿਆ ਗਿਆ, ਬਹੁਤ ਸਾਰੇ ਭਾਜਪਾ ਦੇ ਮਗਰ ਮਗਰ ਲੱਗ ਚੱਲਣ ਵਾਲੇ ਜਿਹੜੇ ਲੋਕ ਆ, ਉਹਨਾਂ ਨੂੰ ਤੇ ਮੋਦੀ ਸਾਹਿਬ ਦੀ ਤੇ ਸਰਕਾਰ ਦੀ ਤੇ ਭਾਜਪਾ ਦੀ ਹਰ ਗੱਲ ਹੀ ਠੀਕ ਲੱਗਦੀ, ਉਸ ਤੋਂ ਸਿਵਾ ਉਹਨਾਂ ਨੂੰ ਹੋਰ ਕੁਝ ਲੱਗਦਾ ਹੀ ਨਹੀਂ। ਉੱਥੇ ਤਾਂ ਜੇ ਇਹ ਕਹਿ ਦੇਵੇ ਇੱਕ ਕੁੜੀ ਕਿ ਵਾਰ ਤੋਂ ਮੋਦੀ ਨੇ ਰੁਕਵਾ ਦੀ ਨਾ ਪਾਪਾ, ਤੇ ਯੂਕਰੇਨ ਰੂਸ ਦੇ ਵਿੱਚ ਮਿਜ਼ਾਈਲਾਂ ਵੀ ਚੱਲਦੀਆਂ ਹੋਣ ਤਾਂ ਸਾਰੇ ਮੰਨੀ ਜਾਂਦੇ ਆ ਕਿ ਵਾਰ ਤੋਂ ਰੁਕਵਾ ਦੀ ਨਾ ਪਾਪਾ। ਮੈਂ ਉਸ ਹੱਦ ਤੱਕ ਨਹੀਂ ਜਾਂਦਾ। ਮੈਂ ਸਮਝਦਾ ਕਿ ਇਸ ਬੰਦੇ ਨੇ ਗ੍ਰਿਫਤਾਰੀ ਤੋਂ ਬਾਅਦ ਇੰਨਾ ਚਿਰ ਜੇਲ੍ਹ ਕੱਟੀ, ਜੇਲ੍ਹ ਕੱਟਣ ਤੋਂ ਬਾਅਦ ਬਾਹਰ ਆਇਆ ਤੇ ਬਾਹਰ ਜਦੋਂ ਆਇਆ ਤੇ ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ। ਦੇਤਾ ਇਹਨੇ ਇਹ ਗੱਲ ਦੱਸਣ ਵਾਸਤੇ ਕਿ ਹੁਣ ਮੈਂ ਦਿੱਲੀ ਦੇ ਲੋਕਾਂ ਨੂੰ ਕਹਾਂ ਕਿ ਲਾ ਲਿਆ ਜ਼ੋਰ, ਮੈਂ ਇੱਕ ਸੌ ਸਤੱਤਰ ਦਿਨ ਅੰਦਰ ਸਾਂ, ਇਹਨਾਂ ਮੇਰੇ ਤੇ ਝੂਠੇ ਦੋਸ਼ ਲਾਏ, ਇੰਨੇ ਸਮੇਂ 'ਚ ਸਾਬਤ ਨਹੀਂ ਕਰ ਸਕੇ ਇੱਕ ਵੀ ਫਾਈਲ ਜਿੰਨੇ ਨਾਲ ਦੋਸ਼ ਲਾਏ। ਹੇਠਲੀਆਂ ਅਦਾਲਤਾਂ ਵਿੱਚ ਵੀ ਇਹ ਨਹੀਂ ਕਰ ਸਕੇ, ਵਿਚਕਾਰਲੀ ਅਦਾਲਤ ਹਾਈ ਕੋਰਟ ਤੱਕ ਵੀ ਨਹੀਂ ਕਰ ਸਕੇ ਤੇ ਸੁਪਰੀਮ ਕੋਰਟ ਵੀ ਨਹੀਂ ਕਰ ਸਕੇ, ਜ਼ਮਾਨਤ ਤਾਂ ਹੋਈ ਹੈ। ਇਹ ਗੱਲ ਸੱਚੀ ਹੈ। ਇਹ ਵੀ ਸੱਚ ਨਿਕਲਿਆ ਕਿ ਪਹਿਲੇ ਜਿਹੜੇ ਬਿਆਨ ਹੋਏ ਸੀ ਉਸ ਬੰਦੇ ਦੇ ਜਿਹਨੇ ਇਹਦਾ ਨਾਂ ਲਿਆ, ਉਹਦੇ ਵਿੱਚ ਉਹਨੇ ਪਹਿਲੇ ਦੋ ਬਿਆਨਾਂ 'ਚ ਇਹਦਾ ਨਾਂ ਨਹੀਂ ਲਿਆ ਤੇ ਤੀਸਰੀ ਵਾਰੀ ਜਦੋਂ ਉਹਦਾ ਪੁੱਤ ਫੜ ਕੇ ਸਾਹਮਣੇ ਬਿਠਾ ਲਿਆ ਤੇ ਪੁੱਤ ਤੇ ਤਸ਼ੱਦਦ ਹੁੰਦਾ ਵੇਖ ਕੇ ਪਿਓ ਡਰ ਗਿਆ ਤੇ ਉਹਨੇ ਲਿਖ ਕੇ ਦੇ ਦਿੱਤਾ, ਨਾਲੇ ਤੇ ਇਹਦੇ ਖਿਲਾਫ ਲਿਖ ਕੇ ਦੇ ਦਿੱਤਾ ਤੇ ਨਾਲੇ ਮੋਟਾ ਜਿਹੜਾ ਚੰਦਾ ਸੀ ਕਰੋੜਾਂ ਰੁਪਏ ਦਾ, ਉਹ ਭਾਜਪਾ ਦੇ ਚੋਣ ਫੰਡ 'ਚ ਦਿੱਤਾ ਇਲੈਕਟੋਰਲ ਬਾਂਡ ਦੇ ਰਾਹੀਂ। ਕਿਸੇ ਬੰਦੇ ਨੂੰ ਗ੍ਰਿਫਤਾਰ ਕਰਕੇ ਅੰਦਰ ਤੰਗ ਕਰਕੇ ਉਹਦੇ ਪੁੱਤਰ ਨੂੰ ਵੀ ਬਿਠਾ ਕੇ ਤਸ਼ੱਦਦ ਕਰਕੇ ਉਹਦੇ ਤੋਂ ਕਿਸੇ ਸਿਆਸੀ ਪਾਰਟੀ ਵਾਸਤੇ ਚੰਦਾ ਲਿਆ ਜਾਵੇ, ਇਹ ਤਾਂ ਫਿਰ ਈਡੀ ਦਾ ਕਰੈਕਟਰ ਬਦਲ ਦਿੰਦਾ। ਹੁਣ ਤੱਕ ਤੇ ਈਡੀ ਦਾ ਨਾਂ ਐਨਫੋਰਸਮੈਂਟ ਡਾਇਰੈਕਟੋਰੇਟ ਸੀ, ਇਹ ਹੁਣ ਐਨਫੋਰਸ ਜਿਹੜਾ ਹੈਗਾ ਡੋਨੇਸ਼ਨ ਲੈਣ ਵਾਲੀ ਏਜੰਸੀ ਕਦੋਂ ਦੀ ਬਣ ਗਈ? ਇਹ ਜਿਹੜਾ ਕੁਛ ਕੀਤਾ ਗਿਆ ਇਹਦੇ ਚੋਂ ਤੇ ਕਿਸੇ ਦੇ ਮਨ ਵਿੱਚ ਵੀ ਆ ਸਕਦਾ ਕਿ ਕਿਸੇ ਬੰਦੇ ਨੂੰ ਘੇਰ ਕੇ ਅੰਦਰ ਬਿਠਾ ਕੇ ਉਹਦੇ ਪੁੱਤਰ ਤੇ ਤਸ਼ੱਦਦ ਕਰਕੇ ਉੱਤੇ ਚੰਦਾ ਲਿਆ ਜਾ ਸਕਦਾ। ਇਹ ਜਿਹੜਾ ਜੋਰੀ ਦਾਨ ਮੰਗਣ ਵਾਲੀ ਗੱਲ ਹੈ, ਇਹ ਕਿਉਂ ਕੀਤੀ ਗਈ? ਹੁਣ ਇਹਦੇ ਤੋਂ ਬਾਅਦ ਇਹ ਸਾਰਾ ਮੁੱਦਾ Arvind Kejriwal ਦਿੱਲੀ ਦੇ ਲੋਕਾਂ ਸਾਹਮਣੇ ਰੱਖ ਸਕਦਾ ਕਿ ਮੈਂ ਇਹਨਾਂ ਗੱਲਾਂ ਦੇ ਉੱਤੇ ਸਟੈਂਡ ਲੈਂਦਾ ਸੀ, ਇਹਨਾਂ ਗੱਲਾਂ ਤੇ ਮੇਰੇ ਖਿਲਾਫ ਕੇਸ ਬਣਾਇਆ ਗਿਆ, ਇਹਨਾਂ ਦੇ ਸਾਰੇ ਕੁਝ ਸਾਬਤ ਹੋਣ ਡਿਆ ਕਿ ਲੋਕਾਂ ਤੋਂ ਏਜੰਸੀਆਂ ਦੇ ਰਾਹੀਂ ਘੇਰ ਘੇਰ ਕੇ ਇਹਨਾਂ ਨੇ ਪੈਸੇ ਲਏ, ਅਖੀਰ ਤੱਕ ਲੁਕਾਉਂਦੇ ਰਹੇ, ਸਟੇਟ ਬੈਂਕ ਵੀ ਲੁਕਾਉਂਦੀ ਰਹੀ, ਰਿਜ਼ਰਵ ਬੈਂਕ ਵੀ ਲੁਕਾਉਂਦੀ ਰਹੀ। ਜਦੋਂ ਸੁਪਰੀਮ ਕੋਰਟ ਨੇ ਬਾਂਹ ਮਰੋੜੀ, ਸਾਰਾ ਕੁਝ ਬਾਹਰ ਆ ਗਿਆ ਤੇ ਜਿਸ ਦਿਨ ਇਲੈਕਟੋਰਲ ਬਾਂਡ ਦਾ ਸੱਚ ਸਾਹਮਣੇ ਆਇਆ, ਜਿਸ ਦਿਨ ਪਤਾ ਲੱਗ ਗਿਆ ਕਿ ਭਾਜਪਾ ਨੇ ਕਿੱਥੋਂ ਕਿੱਥੋਂ ਕਰਕੇ ਤੇ ਕਿਹੜੇ ਤਰੀਕਿਆਂ ਨਾਲ ਇੰਨੇ ਇਲੈਕਟੋਰਲ ਬਾਂਡਸ ਦੇ ਰਾਹੀਂ ਇੰਨੇ ਕਰੋੜ ਦਾ ਚੰਦਾ ਲੈ ਲਿਆ, ਛੇ ਸੱਤ ਹਜ਼ਾਰ ਕਰੋੜ ਤੱਕ ਪਹੁੰਚ ਗਿਆ, ਉਸੇ ਦਿਨ ਸ਼ਾਮ ਨੂੰ Arvind Kejriwal ਨੂੰ ਫੜ ਲਿਆ ਗਿਆ। ਅੱਗੇ ਗਿਆਰਾਂ ਸਾਲ ਪਹਿਲਾਂ ਮਨਮੋਹਨ ਸਿੰਘ ਦੀ ਸਰਕਾਰ ਵੇਲੇ ਸੁਪਰੀਮ ਕੋਰਟ ਨੇ ਸੀਬੀਆਈ ਨੂੰ ਪਿੰਜਰੇ ਦਾ ਤੋਤਾ ਆਖਿਆ ਸੀ। ਗਿਆਰਾਂ ਸਾਲਾਂ ਬਾਅਦ ਫਿਰ ਉਹਨੂੰ ਆਖਿਆ ਕਿ ਤੁਸੀਂ ਤੋਤਾ ਹੀ ਰਹਿਣਾ ਕਿ ਨਿਕਲਣਾ ਪਿੰਜਰੇ ਚੋਂ ਕਦੇ ਬਾਹਰ, ਤੁਸੀਂ ਅਜੇ ਉੱਥੇ ਦੇ ਉੱਥੇ ਖਲੋਤੇ, ਤੁਸੀਂ ਬਦਲਦੇ ਨਹੀਂ। ਇਹ ਜਿਹੜੀ ਨੌਬਤ ਆਈ ਕਿ ਸੁਪਰੀਮ ਕੋਰਟ ਨੂੰ ਕਹਿਣਾ ਪਿਆ ਕਿ ਸੀਬੀਆਈ ਅਜੇ ਵੀ ਪਿੰਜਰੇ ਦਾ ਤੋਤਾ, ਆਹ ਮੁੱਦਾ ਲੈ ਕੇ ਜੇ ਦਿੱਲੀ ਦੇ ਲੋਕਾਂ ਵਿੱਚ ਚਲਾ ਜਾਵੇ, ਅਸਤੀਫਾ ਨਹੀਂ ਉਹ ਦੇ ਰਿਹਾ, ਅਸਤੀਫਾ ਦੇ ਕੇ ਲੋਕਾਂ ਦਾ ਫਤਵਾ ਇੱਕ ਵਾਰੀ ਹੋਰ ਲੈਣ ਜਾ ਰਿਹਾ ਵਾ। ਜਦੋਂ ਅਸਤੀਫਾ ਦੇਵੇਗਾ, ਆਮ ਤੌਰ ਤੇ ਕੀ ਹੁੰਦਾ ਕਿ ਅਸਤੀਫਾ ਦੇਣ ਵਾਲੇ ਮੁੱਖ ਮੰਤਰੀ ਨੂੰ ਗਵਰਨਰ ਜਾਂ ਲੈਫਟੀਨੈਂਟ ਗਵਰਨਰ ਕਹਿ ਦਿੰਦੇ ਆ, ਅਗਲੀ ਸਰਕਾਰ ਬਣਨ ਤੱਕ ਕਾਰਜਕਾਰੀ ਮੁੱਖ ਮੰਤਰੀ ਦੇ ਤੌਰ ਤੇ ਤੂੰ ਕੰਮ ਚਲਾਉਂਦਾ ਰਹੇ। ਇਸ ਗੱਲ ਦੀ ਸੰਭਾਵਨਾ ਕਿ ਲੈਫਟੀਨੈਂਟ ਗਵਰਨਰ ਇਹੋ ਜਿਹਾ ਮੌਕਾ ਇਹਨੂੰ ਨਾ ਦੇਵੇ, ਬਾਕੀਆਂ ਨੂੰ ਦਿੰਦੇ ਆ, ਇਹਦੇ ਤੋਂ ਵੀ ਇਹਨੂੰ ਤੰਗ ਕਰ ਸਕਦੇ ਆ। ਇਹ ਜਿੱਦਾਂ ਦੀਆਂ ਗੱਲਾਂ ਹੁੰਦੀਆਂ ਰਹੀਆਂ, ਉਹਦੇ 'ਚ ਹੁਣ ਮੈਨੂੰ ਲੱਗਦਾ ਕਿ kejriwal ਦਾ ਸਟੈਂਡ ਠੀਕ ਸੀ, ਉਹਨੇ ਉਦੋਂ ਅਸਤੀਫਾ ਨਹੀਂ ਦਿੱਤਾ ਤੇ ਹੁਣ ਦਾ ਸਟੈਂਡ ਠੀਕ ਹੈ ਕਿ ਅਸਤੀਫਾ ਦੇ ਕੇ ਇਹ ਗੱਲ ਦਿੱਲੀ ਦੇ ਲੋਕਾਂ ਤੇ ਛੱਡੇਗਾ ਕਿ ਤੁਸੀਂ ਕੀ ਠੀਕ ਸਮਝਦੇ ਹੋ, kejriwal ਠੀਕ ਹੈ ਕਿ kejriwal ਦੀਆਂ ਗ੍ਰਿਫਤਾਰੀਆਂ ਪਾ ਕੇ ਫਿਰ ਮੁੜ ਕੇ ਠਿੱਠ ਹੋਣ ਵਾਲੇ, ਉਹਦੀ ਜ਼ਮਾਨਤ ਫੇਰ ਹੋ ਗਈ, ਉਹਨਾਂ ਨੇ ਪੱਲੇ ਕੀ ਰਹਿ ਗਿਆ, ਉਹ ਠੀਕ ਨੇ ਕਿ ਇਹ ਠੀਕ ਹੈ, ਇਹਦੇ ਵਾਸਤੇ ਲੋਕਾਂ ਕੋਲ ਜਾਣਾ ਹੀ ਚਾਹੀਦਾ।
ਜੀ।